Navjot Singh Sidhu ਕਿਤੇ ਨਾ ਕਿਤੇ ਕਾਂਗਰਸ ਲੀਡਰਾਂ ਦੇ ਗਲ ਦੀ ਹੱਡੀ ਬਣਦੇ ਜਾ ਰਹੇ ਨੇ। ਆਖਿਰ ਕਿਉਂ? ਕਿਉਂਕਿ ਨਵਜੋਤ ਸਿੰਘ ਸਿੱਧੂ ਆਪਣੀਆਂ ਰੈਲੀਆਂ ਕਰਦੇ ਪਏ ਨੇ। ਉਹਨਾਂ ਦੇ ਵਾਸਤੇ ਜਿਹੜੇ ਮੌਜੂਦਾ ਕਾਂਗਰਸ ਲੀਡਰ ਹੈਗੇ ਨੇ, ਉਹ ਕਿਤੇ ਨਾ ਕਿਤੇ ਖਫਾ ਨੇ, ਭਾਵੇਂ ਉਹ ਪੀਪੀਸੀਸੀ ਪ੍ਰਧਾਨ ਹੋਣ, ਭਾਵੇਂ ਉਹ ਪ੍ਰਤਾਪ ਸਿੰਘ ਬਾਜਵਾ ਹੋਣ ਜਾਂ ਫਿਰ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਕਾਂਗਰਸੀ ਸਾਥੀ ਨੇ, ਉਹ ਇਸ ਕਾਰਵਾਈ ਤੋਂ ਖਫਾ ਨੇ, ਨਵਜੋਤ ਸਿੱਧੂ ਤੋਂ ਖਫਾ ਨੇ। ਔਰ ਖਬਰਾਂ ਤਾਂ ਇੱਥੋਂ ਤੱਕ ਮਿਲ ਰਹੀਆਂ ਨੇ ਕਿ ਕਾਂਗਰਸ ਲੀਡਰਾਂ ਵੱਲੋਂ ਹਾਈ ਕਮਾਨ ਨੂੰ ਸ਼ਿਕਾਇਤਾਂ ਭੇਜਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਹਾਈ ਕਮਾਨ ਦੇ ਫੋਨ ਜਿਹੜੇ ਖੜਕਣੇ ਸ਼ੁਰੂ ਹੋ ਗਏ ਨੇ ਪੰਜਾਬ ਦੇ ਵੱਲੋਂ ਔਰ ਪੰਜਾਬ ਕਾਂਗਰਸ ਦੇ ਲੀਡਰਾਂ ਦੇ ਵੱਲੋਂ। ਇਹ ਵੀ ਅੰਦਰ ਖਾਤੇ ਖਬਰਾਂ ਸਾਹਮਣੇ ਆ ਰਹੀਆਂ ਨੇ। ਨਵਜੋਤ ਸਿੰਘ ਸਿੱਧੂ ਦੇ ਖਿਲਾਫ ਕਾਰਵਾਈ ਕਰਾਉਣ ਦਾ ਗਰਾਊਂਡ ਬਣਦਾ ਨਜ਼ਰ ਆ ਰਿਹਾ ਹੈ ਪੰਜਾਬ ਕਾਂਗਰਸ ਵੱਲੋਂ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਪਿਛਲੇ ਦਿਨੀ ਇੱਕ ਏ ਆਈ ਸੀ ਸੀ ਦੀ ਮੀਟਿੰਗ ਹੁੰਦੀ ਹੈ, ਜਿਸ ਦੇ ਵਿੱਚ ਦੇਸ਼ ਭਰ ਦੇ ਵਿੱਚ ਵਸਦੇ ਸੂਬਿਆਂ ਦੇ ਪੀਪੀਸੀਸੀ ਪ੍ਰਧਾਨ ਮੌਜੂਦ ਹੁੰਦੇ ਨੇ। ਉਸੇ ਦੇ ਵਿੱਚ ਪੰਜਾਬ ਦੇ ਪੀਪੀਸੀਸੀ ਪ੍ਰਧਾਨ ਤੇ ਲੀਡਰ ਆਪੋਜੀਸ਼ਨ ਵੀ ਜਾਂਦੇ ਨੇ ਔਰ ਉੱਥੇ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਜਿਹੜੀ ਹੈ ਕੀਤੀ ਜਾਂਦੀ ਹੈ ਹਾਈ ਕਮਾਨ ਦੇ ਨਾਲ। ਪਰ ਦੂਜੇ ਪਾਸੇ ਜੇ ਗੱਲ ਕਰੀਏ, ਪੰਜਾਬ ਦੇ ਕਾਂਗਰਸ ਇੰਚਾਰਜ ਸੰਦੀਪ ਸੰਧੂ ਵੱਲੋਂ ਵੀ ਹੁਣ ਇਹ ਗੱਲ ਸਪਸ਼ਟ ਕੀਤੀ ਗਈ ਹੈ ਕਿ ਦਰਅਸਲ ਸ਼ਿਕਾਇਤਾਂ ਕਾਂਗਰਸ ਲੀਡਰਾਂ ਦੀਆਂ ਮਿਲਦੀਆਂ ਪਈਆਂ ਨੇ ਕਿ ਨਵਜੋਤ ਸਿੰਘ ਸਿੱਧੂ ਅਲੱਗਾ ਹੋ ਕੇ ਰੈਲੀਆਂ ਕਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਨਵਜੋਤ ਸਿੰਘ ਸਿੱਧੂ ਨੇ ਆਪਣੇ ਰੈਲੀਆਂ ਦਾ ਪ੍ਰੋਗਰਾਮ ਜਨਤਕ ਕਰ ਦਿੱਤਾ, ਸੋਸ਼ਲ ਮੀਡੀਆ ਦੇ ਉੱਤੇ ਪਾ ਦਿੱਤਾ, ਜਿਸ ਦੇ ਵਿੱਚ ਆਉਣ ਵਾਲੇ ਕੱਲ ਸੱਤ ਤਰੀਕ ਨੂੰ ਯਾਨੀ ਕਿ ਇੱਕ ਰੈਲੀ ਉਹਨਾਂ ਦੀ ਬਠਿੰਡੇ ਦੇ ਵਿੱਚ ਹੈਗੀ ਹੈ, ਇੱਕ ਰੈਲੀ ਉਸ ਤੋਂ ਬਾਅਦ ਨੌ ਤਰੀਕ ਨੂੰ ਹੁਸ਼ਿਆਰਪੁਰ ਦੇ ਵਿੱਚ ਹੈ ਔਰ ਸੂਤਰਾਂ ਮੁਤਾਬਕ ਇੱਕੀ ਤਰੀਕ ਨੂੰ ਵੀ ਇੱਕ ਰੈਲੀ ਨਵਜੋਤ ਸਿੰਘ ਸਿੱਧੂ ਕਰਨਗੇ। ਖੈਰ, ਆਪਣੀਆਂ ਇਹਨਾਂ ਰੈਲੀਆਂ ਦੇ ਵਿੱਚ ਨਵਜੋਤ ਸਿੰਘ ਸਿੱਧੂ ਕਾਂਗਰਸ ਦਾ ਪ੍ਰਚਾਰ ਤਾਂ ਜ਼ਰੂਰ ਕਰਨਗੇ, ਪਰ ਕਾਂਗਰਸ ਲੀਡਰ ਜਿਹੜੇ ਪੰਜਾਬ ਦੇ ਨੇ ਉਹਨਾਂ ਨੂੰ ਇਹ ਇਤਰਾਜ਼ ਹੈ ਕਿ ਨਵਜੋਤ ਸਿੰਘ ਸਿੱਧੂ ਇੱਕ ਵੱਖਰੇ ਬੈਨਰ ਤੇ ਇੱਕ ਵੱਖਰੇ ਸਟੇਜ ਦੇ ਉੱਤੇ ਪ੍ਰਚਾਰ ਕਰ ਰਹੇ ਨੇ। ਕਾਂਗਰਸ ਦੇ ਅੰਦਰ ਧੜੇਬੰਦੀ ਦਾ ਖਦਸ਼ਾ ਕਿਤੇ ਨਾ ਕਿਤੇ ਵਧਦਾ ਜਾ ਰਿਹਾ, ਕਿਉਂਕਿ ਨਵਜੋਤ ਸਿੰਘ ਸਿੱਧੂ ਦੇ ਨਾਲ ਉਹ ਸਾਰੇ ਲੀਡਰ ਨੇ ਜਿਹੜੇ ਪੰਜਾਬ ਕਾਂਗਰਸ ਦੇ ਮੌਜੂਦਾ ਪ੍ਰਸ਼ਾਸਨ ਤੋਂ ਖਫਾ ਨੇ ਜਾਂ ਫਿਰ ਜਾਂ ਤਾਂ ਉਹਨਾਂ ਦੇ ਨਿਸ਼ਾਨੇ ਦੇ ਉੱਤੇ ਨੇ। ਨਵਜੋਤ ਸਿੱਧੂ ਦੇ ਨਾਲ ਮਿਲ ਕੇ ਉਹ ਆਪਣਾ ਪ੍ਰਚਾਰ ਕਰ ਰਹੇ ਨੇ, ਜਿਸ ਤੋਂ ਮੌਜੂਦਾ ਲੀਡਰਸ਼ਿਪ ਜਿਹੜੀ ਕਾਂਗਰਸ ਦੀ ਪੰਜਾਬ ਦੀ ਹੈ ਉਹ ਖਫਾ ਹੈ। ਔਰ ਨਾਲ ਦੀ ਨਾਲ ਲੰਘੇ ਦਿਨ ਵੀ ਜੇ ਗੱਲ ਕਰੀਏ, ਪ੍ਰਤਾਪ ਸਿੰਘ ਬਾਜਵਾ ਨੇ ਉਂਗਲ ਚੱਕੀ ਸੀ, ਕਿਹਾ ਸੀ ਕਿ ਨਵਜੋਤ ਸਿੰਘ ਸਿੱਧੂ ਇੱਕ ਬੈਨਰ ਤੇ ਇੱਕ ਸਟੇਜ ਦੇ ਉੱਤੇ ਆ ਕੇ ਇਹ ਪ੍ਰਚਾਰ ਕਰਨ, ਕਾਂਗਰਸ ਦੇ ਬਾਕੀ ਲੀਡਰਾਂ ਨਾਲ ਮਿਲ ਕੇ ਪ੍ਰਚਾਰ ਕਰਨ, ਪਰ ਨਵਜੋਤ ਸਿੰਘ ਸਿੱਧੂ ਸ਼ਾਇਦ ਉਸ ਅਪੀਲ ਨੂੰ ਵੀ ਨਹੀਂ ਸਮਝੇ ਔਰ ਉਸ ਤੋਂ ਬਾਅਦ ਉਹਨਾਂ ਨੇ ਆਪਣਾ ਪ੍ਰਚਾਰ ਜਿਹੜਾ ਉਹ ਜਾਰੀ ਰੱਖਿਆ। ਨਵਜੋਤ ਸਿੱਧੂ ਦਾ ਦਾਅਵਾ ਸੀਗਾ ਕਿ ਇਹ ਪ੍ਰਚਾਰ ਕਾਂਗਰਸ ਦਾ ਹੀ ਹੋ ਰਿਹਾ ਆ, ਨਾ ਕਿ ਉਹ ਆਪਣਾ ਪ੍ਰਚਾਰ ਕਰ ਰਹੇ ਨੇ। ਪਰ ਕਿਤੇ ਨਾ ਕਿਤੇ ਇਸ ਦੇ ਨਾਲ ਪੰਜਾਬ ਦੇ ਕਾਂਗਰਸ ਲੀਡਰਾਂ ਨੂੰ ਜ਼ਰੂਰ ਪ੍ਰੋਬਲਮ ਹੈਗੀ ਹੈ, ਕਿਉਂਕਿ ਇੱਕ ਪਾਸੇ ਤਾਂ ਪੰਜਾਬ ਦੇ ਜਿਹੜੇ ਕਾਂਗਰਸ ਲੀਡਰ ਨੇ ਉਹ ਅਲੱਗਾ ਆਪਣਾ ਪ੍ਰਚਾਰ ਕਰ ਰਹੇ ਨੇ, ਨਵਜੋਤ ਸਿੱਧੂ ਅਲੱਗਾ ਪ੍ਰਚਾਰ ਕਰ ਰਹੇ ਨੇ। ਨਵਜੋਤ ਸਿੱਧੂ ਇਸ ਦੇ ਨਾਲ ਇੱਕ ਵੱਖਰਾ ਧੜਾ ਬਣਾਉਣ ਦੇ ਵਿੱਚ ਕਾਮਯਾਬ ਹੋ ਸਕਦੇ ਨੇ।
ਔਰ ਇਸੇ ਦੇ ਚੱਲਦੇ ਕਾਂਗਰਸ ਦੇ ਅੰਦਰ ਇੱਕ ਵੱਡੇ ਧੜੇਬੰਦੀ ਹੋਣ ਦੇ ਖਦਸ਼ੇ ਜਤਾਏ ਜਾ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਕਾਂਗਰਸ ਦੇ ਨਾਲ ਤਾਲੁਕ ਰੱਖਣ ਵਾਲੇ ਸਰਪੰਚਾਂ ਵੱਲੋਂ ਵੀ ਕਾਂਗਰਸ ਇੰਚਾਰਜ ਸੰਦੀਪ ਸੰਧੂ ਨੂੰ ਚਿੱਠੀਆਂ ਭੇਜੀਆਂ ਗਈਆਂ ਨੇ ਔਰ ਸੰਦੀਪ ਸੰਧੂ ਨੇ ਇਸ ਮੁਤੱਲਕ ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਵੀ ਲਿਖਤੀ ਰੂਪ ਦੇ ਵਿੱਚ ਚਿੱਠੀ ਭੇਜੀ ਹੈ। ਔਰ ਅਜੇ ਤੱਕ ਤਾਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਹੁਣ ਲੀਡਰਸ਼ਿਪ ਵੱਲੋਂ, ਪੰਜਾਬ ਲੀਡਰਸ਼ਿਪ ਵੱਲੋਂ ਹਾਈ ਕਮਾਨ ਨੂੰ ਵੀ ਫੋਨ ਖੜਕਾਉਣੇ ਸ਼ੁਰੂ ਕਰ ਦਿੱਤੇ ਗਏ ਨੇ। ਨਵਜੋਤ ਸਿੱਧੂ ਦੇ ਖਿਲਾਫ ਕਾਰਵਾਈ ਕਰਾਉਣ ਨੂੰ ਗਰਾਊਂਡ ਜਿਹੜਾ ਆ ਉਹ ਬਣਾਉਣ ਦੀ ਜਿਹੜੀ ਗੱਲ ਹੁਣ ਅੰਦਰ ਬਾਹਰ ਕੀਤੀ ਸੁਣਾਈ ਦੇਣ ਲੱਗੀ ਹੈ। ਨਵਜੋਤ ਸਿੱਧੂ ਜਿਹੜੇ ਨੇ ਇੱਕ ਪਾਸੇ ਤਾਂ ਜ਼ਰੂਰ ਵੱਖਰੀਆਂ ਰੈਲੀਆਂ ਦਾ ਪ੍ਰੋਗਰਾਮ ਵਿੱਢਦੇ ਨਜ਼ਰ ਆ ਰਹੇ ਨੇ, ਪਰ ਦੂਜੇ ਪਾਸੇ ਕਾਂਗਰਸ ਦੀ ਲੀਡਰਸ਼ਿਪ ਉਹਨਾਂ ਤੋਂ ਜ਼ਰੂਰ ਖਫਾ ਆ। ਵੱਖ-ਵੱਖ ਲੀਡਰਸ ਜਿਹੜੇ ਪੰਜਾਬ ਦੇ ਨੇ ਉਹ ਇਤਰਾਜ਼ ਚੁੱਕਦੇ ਪਏ ਨੇ, ਪਰ ਹੁਣ ਸਵਾਲ ਇਹ ਖੜਾ ਹੁੰਦਾ ਹੈ ਕਿ ਕੀ ਨਵਜੋਤ ਸਿੰਘ ਸਿੱਧੂ ਦੋ ਹਜ਼ਾਰ ਚੌਵੀ ਤੋਂ ਪਹਿਲਾਂ ਕਾਂਗਰਸ ਦੇ ਵਿੱਚੋਂ ਬਾਹਰ ਤਾਂ ਨਹੀਂ ਜਾਣਗੇ, ਕਿਉਂਕਿ ਇੱਕ ਗਰਾਊਂਡ ਜਿਹੜਾ ਉਸੇ ਤਰ੍ਹਾਂ ਬਣਾਉਣ ਦੀ ਪ੍ਰਕਿਰਿਆ ਜਿਹੜੀ ਆ ਉਹ ਆਰੰਭ ਦਿੱਤੀ ਗਈ ਹੈ। ਵਿਰੋਧ ਸ਼ੁਰੂ ਕਰ ਦਿੱਤਾ ਗਿਆ, ਲਿਖਤੀ ਚਿੱਠੀਆਂ ਜਿਹੜੀਆਂ ਨੇ ਉਹ ਭੇਜੀਆਂ ਜਾ ਰਹੀਆਂ ਨੇ ਤੇ ਚਿੱਠੀਆਂ ਦਾ ਆਉਣ ਜਾਣ ਜਿਹੜਾ ਉਹ ਬਣਿਆ ਹੋਇਆ, ਫੋਨ ਕਾਲਸ ਦਾ ਆਉਣ ਜਾਣ ਬਣਿਆ ਹੋਇਆ। ਨਵਜੋਤ ਸਿੱਧੂ ਦਾ ਦਾਅਵਾ ਹੈ ਕਿ ਕਾਂਗਰਸ ਦਾ ਪ੍ਰਚਾਰ ਹੋ ਰਿਹਾ ਔਰ ਨਵਜੋਤ ਸਿੱਧੂ ਦੇ ਨਾਲ ਜੁੜੇ ਲੀਡਰਾਂ ਦਾ ਇਹ ਦਾਅਵਾ ਆ ਕਿ ਹਾਈ ਕਮਾਂਡ ਦੇ ਥਾਪੜੇ ਦੇ ਆਧਾਰ ਦੇ ਉੱਤੇ ਹੀ ਨਵਜੋਤ ਸਿੱਧੂ ਆਪਣਾ ਪ੍ਰਚਾਰ ਕਰ ਰਹੇ ਨੇ। ਪਰ ਇਸ ਪ੍ਰਚਾਰ ਦਾ ਪੰਜਾਬ ਦੀ ਕਾਂਗਰਸ ਤੇ ਕੀ ਅਸਰ ਪਵੇਗਾ, ਜਿਹੜੀ ਕਾਂਗਰਸ ਪਹਿਲਾਂ ਹੀ ਧੜੇਬੰਦੀ ਦਾ ਸ਼ਿਕਾਰ ਹੁੰਦੀ ਰਹੀ ਹੈ, ਉਸ ਕਾਂਗਰਸ ਨੂੰ ਹੁਣ ਦੁਬਾਰਾ ਧੜੇਬੰਦੀ ਦਾ ਸ਼ਿਕਾਰ ਹੋਣਾ ਪਏਗਾ ਚੋਣ ਤੋਂ ਐਨ ਪਹਿਲਾਂ? ਔਰ ਦੂਜੀ ਗੱਲ, ਨਵਜੋਤ ਸਿੱਧੂ ਦਾ ਭਵਿੱਖ ਕੀ ਕਹਿੰਦਾ ਆ, ਕਿਉਂਕਿ ਨਵਜੋਤ ਸਿੱਧੂ ਦੇ ਖਿਲਾਫ ਜਿਹੜਾ ਜਿਵੇਂ ਕਿ ਜ਼ਿਕਰ ਕੀਤਾ ਗਿਆ ਕਿ ਗਰਾਊਂਡ ਬਣਨਾ ਸ਼ੁਰੂ ਹੋ ਗਿਆ। ਜੋ ਵੀ ਹੋਏਗਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਹਮਣੇ ਆ ਜਾਵੇਗਾ ਔਰ ਉਦੋਂ ਤੱਕ ਲਈ ਬਣੇ ਰਹੋ one India Punjabi.
Subscribe to One India channel and never miss an update.